ਖਾਲਸਾ ਜੀ, ਕੀ ਨਾਮ ਆ ਤੁਹਾਡਾ ਤੇ ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਤੁਸੀਂ ਇਕੱਠੇ ਹੋਏ?
ਅਸੀਂ ਜੀ, ਮੇਰਾ ਨਾਮ ਬਾਬਾ ਸੁੱਖਾ ਸਿੰਘ, ਜਥੇਬੰਦੀ ਬੁੱਢਾ ਦਲ ਪੰਥ ਨਾਲ ਅਸੀਂ ਸੰਬੰਧਿਤ ਰੱਖਦੇ ਹਾਂ। ਅਸੀਂ ਅੱਜ ਜੋ ਹੁਸ਼ਿਆਰਪੁਰ ਹੁਸ਼ਿਆਰਪੁਰ ਸ਼ਹਿਰ ਵਿੱਚ ਘਟਨਾ ਹੋਈ ਆ ਪੰਜ ਸਾਲ ਦੇ ਬੱਚੇ ਨਾਲ, ਉਸ ਸੰਬੰਧ ਵਿੱਚ ਅੱਜ ਬਠਿੰਡਾ ਸ਼ਹਿਰ ਵਿੱਚ ਸਮੂਹ ਸੰਗਤ ਦੇ ਨਾਲ ਸਾਰਿਆਂ ਨੇ ਅਸੀਂ ਇਕੱਠੇ ਹੋਏ ਹਾਂ। ਅੱਜ ਦੁਖਦਾਈ ਘਟਨਾ ਉਹ ਬਹੁਤ ਜ਼ਿਆਦਾ, ਕਿਉਂਕਿ ਪੰਜ ਸਾਲ ਦਾ ਬੱਚਾ ਨਾ ਤਾਂ ਉਹ ਚੰਗੀ ਤਰ੍ਹਾਂ ਬੋਲਣ ਜਾਣਦਾ ਸੀ ਤੇ ਨਾ ਹੀ ਉਹ ਕੋਈ ਕਿਸੇ ਤਰ੍ਹਾਂ ਦਾ ਉਹਨੂੰ ਪਤਾ ਹੀ ਸੀਗਾ, ਸੁੱਝ ਬੁੱਝ ਸੀ ਕਿ ਇੱਕ ਪ੍ਰਵਾਸੀ ਵੱਲੋਂ ਉਹਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਅੱਜ ਅਸੀਂ ਸਾਰੇ ਬਠਿੰਡਾ ਸ਼ਹਿਰ ਦੇ ਸਮੂਹ ਸੰਗਤ ਦੇ ਨਾਲ ਇਕੱਠੇ ਹੋਏ ਆ ਗੁਰੂ ਨਾਨਕ ਮਹੱਲੇ, ਸਾਰੇ ਦੁੱਖ ਪ੍ਰਗਟ ਕਰਨ ਵਾਸਤੇ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨ ਵਾਸਤੇ ਵੀ ਉਹ ਪ੍ਰਵਾਸੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਉਸ ਦੇ ਨਾਲ ਦਾ ਗੈਂਗ ਆ ਉਹਨੂੰ ਜਲਦ ਪਕੜਿਆ ਜਾਵੇ। ਜੋ ਪ੍ਰਵਾਸੀ ਗੈਰ ਸਟੇਟਾਂ ਦੇ ਵਿੱਚੋਂ ਆ ਕੇ ਪੰਜਾਬ ਵਿੱਚ ਰੁਕੇ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ। ਜੇ ਉਹਨਾਂ ਚੋਂ ਕੁਝ ਬੰਦੇ ਹੁਣ ਕਈ ਥਾਵਾਂ ਤੇ ਜ਼ਿਲ੍ਹਿਆਂ 'ਚ ਆਇਡੈਂਟੀਫਾਈ ਕੀਤੇ ਗਏ, ਕੁਝ ਬੰਦੇ ਭਗੌੜੇ ਨਿਕਲੇ ਉਹਨਾਂ 'ਚੋਂ, ਜੋ ਉਧਰ ਕ੍ਰਿਮੀਨਲ ਸੀ, ਇੱਧਰ ਆ ਕੇ ਰਹਿ ਰਹੇ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਜੇ ਕ੍ਰਿਮੀਨਲ ਆ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵੱਡੀ ਗੱਲ ਇਹ ਆ ਵੀ ਸਾਰੇ ਹੀ ਅਸੀਂ ਉਸ ਬੱਚੇ ਦੇ ਨਾਲ ਆ। ਉਸ ਪਾਪੀ ਨੂੰ ਜਿੰਨੀ ਵੀ ਸਜ਼ਾ ਹੋ ਸਕੇ ਅਸੀਂ ਸਾਰੇ ਮਹੱਲਾ ਵਾਸੀ, ਸਾਰੇ ਸ਼ਹਿਰ ਵਾਸੀ ਮਿਲ ਕੇ ਦਵਾਵਾਂਗੇ। ਮਹੀਨੇ ਤੋਂ ਇੱਕ ਮਹੀਨੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਰੀ ਸਾਡੀ ਮੰਗ ਆ ਸ਼ਹਿਰ ਵਾਸੀਆਂ ਦੀ, ਸਾਰਿਆਂ ਦੀ ਸੰਗਤਾਂ ਦੀ ਮੰਗ ਆ ਸਾਡੀ। ਬਾਕੀ ਜੋ ਬਠਿੰਡੇ ਵਿੱਚ ਕਿਸੇ ਤਰ੍ਹਾਂ ਦੀ ਵੀ ਘਟਨਾ ਹੁੰਦੀ ਆ, ਕਈ ਥਾਵਾਂ ਤੇ ਉਸ ਤੋਂ ਬਾਅਦ ਵੀ ਘਟਨਾ ਹੋਈਆਂ, ਜਿਵੇਂ ਛੋਟੀ ਬੱਚੀ ਨਾਲ ਇੱਕ ਬੱਚੀ ਨੂੰ ਬੋਰੀ ਵਿੱਚ ਪਾ ਕੇ ਕਿਡਨੈਪ ਕਰਕੇ ਲਿਜਾ ਰਿਹਾ ਸੀ, ਉੱਥੇ ਮਹੱਲੇ 'ਚ ਪਤਾ ਲੱਗਿਆ ਪ੍ਰਵਾਸੀ ਵਾਲੇ। ਸਾਡੇ ਕਿਸੇ ਧਰਮ ਨਾਲ ਕੋਈ ਮੰਨ ਕੇ ਚੱਲ ਲਾਗ ਡਾਟ ਨਹੀਂ, ਸਾਡੇ ਕ੍ਰਾਈਮ ਨਾਲ, ਜ਼ੁਲਮ ਨਾਲ ਲਾਗ ਡਾਟ। ਜਿਹੜਾ ਵੀ ਕੋਈ ਜ਼ੁਲਮ ਕਰਦਾ, ਚਾਹੇ ਉਹ ਪ੍ਰਵਾਸੀ ਹੈ, ਚਾਹੇ ਕਿਤੋਂ ਦਾ ਵੀ ਰਹਿਣ ਵਾਲਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਆ ਤੇ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਬਠਿੰਡੇ ਦੇ ਸਾਰੇ ਹੀ ਸੀਨੀਅਰ ਅਫਸਰਾਂ ਨੂੰ ਵੀ ਬੇਨਤੀ ਆ ਵੀ ਜੋ ਇੱਥੇ ਪ੍ਰਵਾਸੀ ਆ ਕੇ ਆਪਦਾ ਰਹਿਣ ਬਸੇਰਾ ਕਰ ਰਹੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ। ਜੇ ਉਹਨਾਂ ਵਿੱਚੋਂ ਕੋਈ ਵੀ ਭਗੌੜਾ ਕ੍ਰਿਮੀਨਲ ਆ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਤੇਜ ਸਿੰਘ ਫੌਜੀ ਬਠਿੰਡਾ, ਮੈਂਬਰ ਅਕਾਲੀ ਦਲ ਵਾਰਸ ਪੰਜਾਬ ਦੇ। ਆਪਾਂ ਜੀ ਦੇਖ ਰਹੇ ਹਾਂ ਪੰਜਾਬ ਦੇ ਹਾਲਾਤ ਦਿਨ ਬ ਦਿਨ ਮਾੜੇ ਹੋ ਰਹੇ ਨੇ ਤੇ ਹੁਣ ਜਿਹੜਾ ਬੱਚੇ ਵਾਲਾ ਕਾਂਡ ਹੋਇਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਉਹਦੇ ਵਿੱਚ ਕੀ ਕੀ ਕੀਤਾ ਗਿਆ, ਕਿਵੇਂ ਬੱਚੇ ਨਾਲ ਬਦਫੈਲੀ ਕੀਤੀ ਗਈ ਹੈ। ਉਹ ਤੋਂ ਬਾਅਦ ਇੱਕ ਬਾਲਟੀ ਦੇ ਵਿੱਚ ਇੱਕ ਬਿਹਾਰੀ ਇੱਕ ਤੇ ਤਿੰਨ ਮਹੀਨਿਆਂ ਦੇ ਬੱਚੇ ਨੂੰ ਲੈ ਕੇ ਚੱਲਿਆ ਗਿਆ। ਉਸ ਤੋਂ ਬਾਅਦ ਇੱਕ ਇਹ ਸੱਤ ਸਾਲ ਸੱਤ ਮਹੀਨਿਆਂ ਦੇ ਅਹ, ਆਪਣੇ ਕਿੰਨੇ ਚਿਰ ਦੀ ਸੀ ਉਹ, ਸੱਤ ਸਾਲ ਦੀ ਬੇਟੀ ਹੈ, ਉਹਦੇ ਨਾਲ ਵੀ ਬਦਫੈਲੀ ਕਰਨ ਲੱਗਿਆ ਸੀ। ਇਹ ਬਿਹਾਰੀਆਂ ਨੇ ਬਹੁਤ ਜ਼ਿਆਦਾ ਉਹ ਹੋ ਗਿਆ, ਗਦਰ ਕੀਤਾ ਹੋਇਆ। ਇੱਥੇ ਹਰ ਜਗ੍ਹਾ ਪਾਨ ਦਾ, ਗੁਟਕੇ ਦਾ, ਨਸ਼ੇ ਦਾ ਚੱਲ ਰਿਹਾ ਹੈ, ਚਿੱਟੇ ਦਾ ਚੱਲ ਰਿਹਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੇ ਠੱਲ ਪਾਈ ਜਾਵੇ। ਜਦੋਂ ਸਾਡਾ ਕੋਈ ਸਰਦਾਰ ਕੁਛ ਵੀ ਕਰਦਾ ਹੈ, ਭਾਵੇਂ ਉਹ ਇੱਕ ਅੱਖਰ ਲਿਖ ਦਿੰਦਾ ਹੈ ਖਾਲਸਾ, ਉਹਦਾ ਐਨਕਾਊਂਟਰ ਕੀਤਾ ਜਾਂਦਾ। ਇਹਨਾਂ ਦਾ ਕਿਉਂ ਨਹੀਂ ਕਰ ਰਹੀ ਸਰਕਾਰ? ਜੇ ਹੁਣ ਕਮੇਟੀਆਂ ਨੇ, ਪਿੰਡਾਂ ਨੇ ਮਤੇ ਪਾਏ ਨੇ, ਮਤੇ ਪਾਇਆ ਨੂੰ ਪਿੰਡਾਂ ਨੂੰ ਉਲਟਾ ਇਹ ਕਹਿ ਰਹੇ ਨੇ ਵੀ ਤੁਸੀਂ ਮਤੇ ਗਲਤ ਪਾ ਰਹੇ ਹੋ। ਅਸੀਂ ਇਹ ਕਹਿੰਦੇ ਆ ਵੀ ਜਿਨ੍ਹਾਂ ਨੇ, ਸਾਡੇ ਮੈਂਬਰਾਂ ਨੇ, ਸਾਡੇ ਵੀਰਾਂ ਨੇ, ਪੰਜਾਬੀਆਂ ਨੇ ਆਪਦੇ ਘਰਾਂ 'ਚ ਭਈਏ ਰੱਖੇ ਆ, ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ। ਇਹ ਹੁਣ ਚਮਕੌਰ ਸਾਹਿਬ ਦੀ ਇੱਕ ਵੀਡੀਓ ਆਈ ਹੈ, ਉਹਦੇ ਕੋਲ ਸੱਤ ਤਾਂ ਏਟੀਐਮ ਨਿਕਲੇ ਨੇ ਤੇ ਸੱਤ ਆਧਾਰ ਕਾਰਡ ਨਿਕਲੇ ਨੇ ਬਿਹਾਰੀ ਕੋਲ। ਦੇਖੋ ਕੀ ਕੀ ਹੋ ਰਿਹਾ ਹੈ। ਅਸੀਂ ਇਹਦੇ ਵਾਸਤੇ ਬਠਿੰਡਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਪਿੰਡਾਂ ਵਾਲੇ ਮਤੇ ਪਾ ਰਹੇ ਆ, ਅਸੀਂ ਵੀ ਇੱਕ ਦਿਨ ਇਕੱਠੇ ਹੋ ਕੇ ਇੱਕ ਮੰਚ ਤੇ ਸਾਰਿਆਂ ਜਿਹੜੀਆਂ ਪੰਜਾਬ ਦਾ ਭਲਾ ਚਾਹੁਣ ਵਾਲੇ, ਹਰੇਕ ਬੱਚੇ ਦਾ, ਇਹ ਕੱਲ੍ਹ ਨੂੰ ਸਾਡੇ ਬੱਚਿਆਂ ਤੇ ਵੀ ਆਉਣਾ, ਹਰੇਕ ਦਾ ਭਲਾ ਚਾਹੁਣ ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਜਗ੍ਹਾ ਇਕੱਠੇ ਹੋ ਕੇ ਇੱਕ ਮੀਟਿੰਗ ਕਰਾਂਗੇ ਜਲਦੀ, ਉਹਦਾ ਟਾਈਮ ਦਿੱਤਾ ਜਾਏਗਾ, ਉੱਥੇ ਪਹੁੰਚ ਕੇ ਸਾਰੇ ਆਪਣੇ ਸੁਝਾਅ ਦਿਓ। ਆਪਾਂ ਬਠਿੰਡਾ ਸ਼ਹਿਰ ਵੱਲੋਂ ਵੀ ਇੱਕ ਮਤਾ ਪਾਈਏ, ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਕੀ ਅੱਜ ਤੁਹਾਡੇ ਵੱਲੋਂ ਕੋਈ ਮੰਗ ਪੱਤਰ ਦਿੱਤਾ ਜਾ ਰਿਹਾ?
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਜੀ ਇਹਦੇ ਵਿਸ਼ੇ 'ਚ ਵੀ ਇਹ ਬਹੁਤ ਗਲਤ ਹੋ ਰਿਹਾ ਤੇ ਜਿਹੜਾ ਸਹੀ ਹੈ ਉਹਨੂੰ ਸਹੀ ਕਹੋ, ਜਿਹੜਾ ਗਲਤ ਹੈ ਉਹਨੂੰ ਸਜ਼ਾ ਦਿੱਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਇਸ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਚੱਲੇ ਹਾਂ। ਅੱਜ ਅਸੀਂ ਇਕੱਠੇ ਹੋਏ ਹਾਂ ਗੁਰੂ ਨਾਨਕਪੁਰਾ ਗੁਰਦੁਆਰਾ ਸਾਹਿਬ ਵਿਖੇ।
ਕੀ ਲੱਗ ਰਿਹਾ ਹੈਗਾ ਜੇਕਰ ਇਹ ਸਰਕਾਰਾਂ ਨਹੀਂ ਮੰਨਦੀਆਂ ਜਾਂ ਕੋਈ ਪ੍ਰਸ਼ਾਸਨ ਇਸ ਵਕਤ ਨਹੀਂ ਟਾਈਮ, ਤਾਂ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਅਸੀਂ ਦੇਖੋ ਬੇਨਤੀ ਸਰਕਾਰਾਂ ਨੂੰ ਵੀ ਕਰਦੇ ਹਾਂ ਤੇ ਸਾਡੇ ਪੁਲਿਸ ਮੁਲਾਜ਼ਮ ਵੀਰਾਂ ਨੂੰ ਵੀ ਕਰਦੇ ਹਾਂ। ਦੇਖੋ ਹੁਣ ਜਿਹੜਾ ਸੂਬਾ ਸਰਹੰਦ ਕਹਿੰਦਾ ਹੁੰਦਾ ਸੀ, ਸੂਬਾ ਸਿੰਘ ਪੁਲਿਸ ਵਾਲਾ, ਉਦੋਂ ਅੱਜ ਬ੍ਰੇਨ ਡੈਡ ਹੋ ਗਿਆ, ਉਹਦੇ ਬੱਚੇ ਵੀ ਨਹੀਂ ਸੰਭਾਲ ਰਹੇ, ਉਹਦਾ ਪਰਿਵਾਰ ਵੀ ਨਹੀਂ ਸੰਭਾਲ ਰਹੇ। ਸਾਡੇ ਪੁਲਿਸ ਵਾਲੇ ਵੀਰਾਂ ਨੂੰ, ਹੈ ਤਾਂ ਸਾਡੇ ਭਰਾ ਨੇ ਉਹ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਉਹਨਾਂ ਤੋਂ ਕੁਝ ਸਿੱਖੋ ਜਿਨ੍ਹਾਂ ਦੇ ਅੱਜ ਪਰਿਵਾਰ ਵੀ ਉਹਨਾਂ ਨੂੰ ਛੱਡ ਗਏ ਨੇ, ਉਹਨਾਂ ਨੇ ਸਾਡੇ ਤੇ ਕੀ ਜ਼ੁਲਮ ਕੀਤਾ। ਸਾਰੇ ਪੁਲਿਸ ਵਾਲੇ ਵੀਰਾਂ ਨੂੰ, ਭੈਣਾਂ ਨੂੰ, ਬੱਚੇ ਬੱਚੀਆਂ ਨੂੰ ਬੇਨਤੀ ਕਰਦੇ ਹਾਂ ਵੀ ਥੋੜਾ ਸਹੀ ਤਰੀਕੇ ਨਾਲ ਚੱਲੋ। ਸਰਕਾਰ ਨੇ ਸਾਨੂੰ ਕੱਖ ਨਹੀਂ ਦੇਣਾ। ਸਰਕਾਰ ਤਾਂ ਜਿਵੇਂ ਤੁਹਾਨੂੰ ਚਾਹਣਗੇ, ਉੱਪਰ ਸਾਡੇ ਬੈਠੇ ਜੋ ਦਿੱਲੀ, ਹੁਣ ਦੇਖੋ ਜੇ
ਇਹ ਤੁਸੀਂ ਵੀ ਰੋਕੋਗੇ ਇੱਥੇ ਕੋਈ ਮੀਡੀਆ ਸੱਟਾ ਪੀਂਦਾ ਜਾਂ ਕੋਈ ਕਿੱਦਾਂ ਦਾ ਕੋਈ ਭਈਏ ਰੇਹੜੀਆਂ ਲਾਈ ਬੈਠੇ ਨੇ?
ਇਹ ਇਕੱਠੇ ਕਮੇਟੀ ਹੋ ਕੇ ਰੋਕੇ ਜੀ। ਬਠਿੰਡੇ ਦੀ ਸਾਰੀਆਂ ਸੰਸਥਾਵਾਂ ਨੂੰ ਇਕੱਠਾ ਹੋਣਾ ਪੈਣਾ, ਸਾਰੀਆਂ ਇਕੱਠੀਆਂ ਸੰਸਥਾਵਾਂ ਹੋ ਕੇ ਤੇ ਸਾਰਿਆਂ ਨੂੰ ਰੋਕਣ ਵਾਸਤੇ ਉੱਥੇ ਮਤੇ ਪਾਏ ਜਾਣ। ਤੇ ਬਾਕੀ ਸਰਕਾਰ ਤਾਂ ਸਾਨੂੰ, ਕੇਂਦਰ ਸਰਕਾਰ ਤਾਂ ਅਲੱਗ ਹੀ ਸਮਝਦੀ ਹੈ, ਉਹ ਤੁਸੀਂ ਹੜ੍ਹ ਪੀੜਤਾਂ 'ਚ ਦੇਖ ਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।